ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਸਾੜੀ ਨੂੰ ਸੌਖੇ ਤਰੀਕੇ ਨਾਲ ਸਟਿਚ ਕਰਨਾ ਸਿੱਖਾਂਗੇ। ਇਹਨੂੰ ਜਦੋਂ ਆਪਾਂ ਸਟਿਚ ਕਰਨਾ ਵਾ, ਉੱਪਰ ਜਦੋਂ ਬੈਲਟ ਲਗਾਉਣੀ ਆ, ਤਾਂ ਸਭ ਤੋਂ ਪਹਿਲਾਂ ਇਹਦੇ ਦੋ ਮਾਪ ਬਹੁਤ ਜ਼ਰੂਰੀ ਨੇ। ਪਹਿਲਾਂ ਇੱਕ ਆਪਾਂ ਇਹਦੀ ਲੰਬਾਈ ਦਾ ਨਾਪ ਲਵਾਂਗੇ ਤੇ ਦੂਜੀ ਜਿੰਨੀ ਆਪਾਂ ਕਮਰ ਤਿਆਰ ਕਰਨੀ ਆ ਉਹਦਾ ਨਾਪ ਲਵਾਂਗੇ। ਜਿਸ ਤਰ੍ਹਾਂ ਕਿ ਲੰਬਾਈ ਇਸ ਦੀ ਆਪਾਂ ਇਕਤਾਲੀ ਇੰਚ ਤਿਆਰ ਕਰਨੀ ਆ। ਇਹ ਆਪਣੀ ਸਿਰਫ ਸਿਲਾਈ ਵਾਸਤੇ ਕੱਪੜਾ ਨਿਕਲਦਾ ਵਾ, ਅੱਧਾ ਇੰਚ ਆਪਣਾ ਸਿਲਾਈ 'ਚ ਚੱਲ ਜਾਂਦਾ ਹੈਗਾ ਵਾ, ਇਸ ਕਰਕੇ ਇਕਤਾਲੀ ਤੇ ਆਪਣੀ ਜਿਹੜੀ ਸਾੜੀ ਆ ਤਿਆਰ ਹੋ ਜਾਂਦੀ ਆ। ਪਹਿਲਾਂ ਆਪਾਂ ਸਾੜੀ ਦੇ ਪੱਲੇ ਨੂੰ ਲੰਬਾਈ ਕਰਾਂਗੇ। ਜਿਹੜਾ ਸਾੜੀ ਦਾ ਪੱਲਾ ਵਾ, ਇਹ ਆਪਾਂ ਜਿਸ ਤਰ੍ਹਾਂ ਕਿ ਸਵਾ ਦੋ ਰੱਖੀਦਾ ਹੈਗਾ ਵਾ। ਜੇ ਆਪਾਂ ਇੰਚ ਦੇ ਹਿਸਾਬ ਨਾਲ ਜਾਈਏ, ਜਿਹੜੇ ਆਪਣਾ ਹੈਗਾ ਵਾ ਪਚਾਸੀ ਤੋਂ ਨੱਬੇ ਇੰਚ ਤੱਕ ਆਪਾਂ ਪੱਲਾ ਰੱਖ ਸਕਦੇ ਹਾਂ। ਪਹਿਲਾਂ ਆਪਾਂ ਉਨਤਾਲੀ ਇੰਚ ਤੇ ਇੱਕ ਨਿਸ਼ਾਨ ਲਗਾਵਾਂਗੇ, ਦੁਬਾਰਾ ਫੇਰ ਉਨਤਾਲੀ ਇੰਚ ਤੇ ਇੱਕ ਹੋਰ ਨਿਸ਼ਾਨ ਲਾਵਾਂਗੇ। ਇਸ ਤਰ੍ਹਾਂ ਆਪਾਂ ਦੋ ਮੀਟਰ ਦਾ ਨਿਸ਼ਾਨ ਲਗਾ ਲਿਆ ਵਾ। ਇਸ ਤੋਂ ਅਗਲੀ ਸਾਈਡ ਤੋਂ ਦੂਸਰਾ ਨਿਸ਼ਾਨ ਲਾਉਣ ਤੋਂ ਬਾਅਦ ਆਪਾਂ ਦਸ ਇੰਚ ਦਾ ਇੱਕ ਹੋਰ ਅੱਗੇ ਨਿਸ਼ਾਨ ਲਗਾਵਾਂਗੇ। ਜਿੱਥੇ ਆਪਾਂ ਨਿਸ਼ਾਨ ਲਾਇਆ ਉੱਥੇ ਛੋਟਾ ਜਿਹਾ ਕੱਟ ਲਾ ਲਾਂਗੇ। ਪੱਲੇ ਨੂੰ ਛੱਡ ਕੇ ਹੁਣ ਦੂਸਰੀ ਸਾਈਡ ਤੋਂ, ਜਿਸ ਤਰ੍ਹਾਂ ਕਿ ਬੈਲਟ ਇਹਦੀ ਆਪਾਂ ਤੀਹ ਇੰਚ ਤਿਆਰ ਕਰਨੀ ਆ, ਪਹਿਲਾਂ ਆਪਾਂ ਤੀਹ ਇੰਚ ਦਾ ਨਿਸ਼ਾਨ ਲਗਾਵਾਂਗੇ ਤੇ ਦਸ ਤੋਂ ਬਾਰਾਂ ਇੰਚ ਐਕਸਟਰਾ ਕੱਪੜਾ ਹੋਰ ਲੈ ਲਾਂਗੇ। ਇੱਥੇ ਵੀ ਆਪਾਂ ਛੋਟਾ ਜਿਹਾ ਕੱਟ ਲਗਾ ਦਾਂਗੇ। ਪੱਲੇ ਵਾਲੀ ਸਾਈਡ ਜਿਹੜਾ ਆਪਾਂ ਕੱਟ ਲਗਾਇਆ ਵਾ ਤੇ ਬੈਲਟ ਵਾਲੀ ਸਾਈਡ ਜਿਹੜਾ ਕੱਟ ਲਗਾਇਆ ਵਾ, ਇਹਨਾਂ ਦੋਨਾਂ ਨੂੰ ਛੱਡ ਕੇ ਜਿਹੜਾ ਵਿੱਚ ਬਾਕੀ ਕੱਪੜਾ ਬਚਦਾ ਵਾ, ਇਹਦੇ ਆਪਾਂ ਪਲੇਟ ਪਾ ਕੇ ਤਿਆਰ ਕਰਾਂਗੇ। ਜਿੱਥੇ ਆਪਾਂ ਕੱਟ ਲਗਾਇਆ ਵਾ, ਉੱਥੋਂ ਪਹਿਲਾਂ ਆਪਾਂ ਤੇਰਾਂ ਇੰਚ ਤੇ ਨਿਸ਼ਾਨ ਲਗਾਵਾਂਗੇ। ਤੇਰਾਂ ਇੰਚ ਦੇ ਨਿਸ਼ਾਨ ਨੂੰ ਫੜ ਕੇ ਆਪਾਂ ਕੱਟ ਤੇ ਬਰਾਬਰ ਰੱਖਾਂਗੇ। ਇਸ ਤਰ੍ਹਾਂ ਆਪਾਂ ਹੁਣ ਉੱਪਰ ਰੱਖਦੇ ਹੋਏ ਜਿੱਥੇ ਤੱਕ ਕੱਟ ਆਂਦਾ ਉੱਥੇ ਤੱਕ ਪਲੇਟ ਪਾਵਾਂਗੇ। ਜਿੱਥੇ ਆਪਣਾ ਕੱਟ ਲਗਾਇਆ ਸੀ, ਇਹ ਪਲੇਟ ਦੇ ਬਿਲਕੁਲ ਬਰਾਬਰ ਆ ਗਿਆ ਵਾ। ਇਸ ਤਰ੍ਹਾਂ ਆਪਾਂ ਪੰਜ ਪਲੇਟ ਪਾ ਲੈਣੇ। ਪਲੇਟਾਂ ਨੂੰ ਬਰਾਬਰ ਕਰਕੇ ਇੱਥੇ ਆਪਾਂ ਸੇਫਟੀ ਪਿੰਨ ਲਗਾ ਲਾਂਗੇ। ਇਸ ਤਰ੍ਹਾਂ ਆਪਾਂ ਸਾੜੀ ਤੇ ਪਲੇਟ ਪਾ ਲੈਣੇ। ਹੁਣ ਆਪਾਂ ਇਸ ਦੀ ਬੈਲਟ ਦੀ ਕਟਿੰਗ ਕਰਾਂਗੇ। ਜਿਹੜੇ ਆਪਾਂ ਪੇਸਟਿੰਗ ਵਾਲਾ ਟਿਕਨ ਲਿਆ ਵਾ, ਜਿਸ ਤਰ੍ਹਾਂ ਕਿ ਆਪਾਂ ਇਹਦੀ ਤੀਹ ਇੰਚ ਬੈਲਟ ਤਿਆਰ ਕਰਨੀ ਆ, ਦੋਨਾਂ ਪਾਸੋਂ ਸਿਲਾਈਆਂ ਆਣ ਕੇ ਇਕੱਤੀ ਇੰਚ ਹੋ ਜਾਂਦੀ ਆ। ਇਕੱਤੀ ਇੰਚ ਦੇ ਹਿਸਾਬ ਨਾਲ ਇਸ ਦੀ ਕਟਿੰਗ ਕਰਾਂਗੇ। ਡੇਢ ਇੰਚ ਚੌੜੀ ਆਪਾਂ ਟਿਕਣ ਲਈ ਆ ਤੇ ਡੇਢ ਇੰਚ ਚੌੜੀ ਹੀ ਆਪਾਂ ਲਾਸਟਿਕ ਲਵਾਂਗੇ। ਅਗਲੀ ਸਾਈਡ ਤੇ ਜਿਹੜੀ ਬੈਲਟ ਆ ਦਸ ਇੰਚ ਤਿਆਰ ਕਰਨੀ ਆ, ਦੋਨਾਂ ਪਾਸੇ ਸਿਲਾਈ ਆਣੀ, ਇਸ ਕਰਕੇ ਗਿਆਰਾਂ ਇੰਚ ਦੀ ਕਟਿੰਗ ਕਰਾਂਗੇ। ਗਿਆਰਾਂ ਇੰਚ ਦਾ ਨਿਸ਼ਾਨ ਲਾ ਕੇ ਆਪਾਂ ਟਿਕਣ ਨੂੰ ਫੋਲਡ ਕਰ ਲਾਂਗੇ। ਇੱਕ ਸਾਈਡ ਤੋਂ ਜਿਹੜਾ ਟਿਕਣ ਆਪਣਾ ਘਟਦਾ ਵਾ, ਉੱਥੇ ਆਪਾਂ ਮਿਣਤੀ ਕਰਾਂਗੇ। ਜਿਸ ਤਰ੍ਹਾਂ ਕਿ ਸਾਢੇ ਨੌ ਇੰਚ ਆ, ਸਾਢੇ ਨੌ ਇੰਚ ਦਾ ਆਪਾਂ ਲਾਸਟਿਕ ਦਾ ਪੀਸ ਪਾਵਾਂਗੇ।
ਇਸ ਤਰ੍ਹਾਂ ਆਪਣੀ ਆਹ ਅਗਲੀ ਸਾਈਡ ਤੇ ਆਊਗਾ, ਜਿੱਥੇ ਆਪਾਂ ਪਲੇਟ ਪਾਏ ਨੇ, ਸੈਂਟਰ 'ਚ ਆਪਣੀ ਇਲਾਸਟਿਕ ਆ ਜਾਊਗੀ, ਉਸ ਤੋਂ ਬਾਅਦ ਆਪਣੀ ਫੇਰ ਟਿਕਣ ਆ ਜਾਊਗੀ। ਬੈਲਟ ਦੀ ਕਟਿੰਗ ਆਪਾਂ ਕਰ ਲਈ ਆ। ਹੁਣ ਇਸ ਨੂੰ ਆਪਾਂ ਪ੍ਰੈਸ ਦੇ ਨਾਲ ਕੱਪੜੇ ਤੇ ਚਿਪਕਾਵਾਂਗੇ। ਸਾੜੀ ਦੇ ਨਾਲ ਆਪਾਂ ਇਸ ਤਰ੍ਹਾਂ ਦਾ ਰਲਦਾ ਹੋਇਆ ਕੱਪੜਾ ਕੋਈ ਲਗਾਵਾਂਗੇ। ਕਟਿੰਗ ਕੀਤੀ ਹੋਈ ਬੈਲਟ ਦੇ ਵਿਚਕਾਰ ਆਪਾਂ ਇਲਾਸਟਿਕ ਨੂੰ ਅਟੈਚ ਕਰ ਲਿਆ ਵਾ। ਹੁਣ ਇਸ ਨੂੰ ਆਪਾਂ ਪ੍ਰੈਸ ਨਾਲ ਚਿਪਕਾਵਾਂਗੇ। ਬੈਲਟ ਨੂੰ ਆਪਾਂ ਕੱਪੜੇ ਦੇ ਉੱਤੇ ਦੋਨਾਂ ਪਾਸੋਂ ਚਿਪਕਾ ਲਿਆ ਵਾ। ਹੁਣ ਜਿਹੜੀ ਇਲਾਸਟਿਕ ਆ, ਇਹਨੂੰ ਆਪਾਂ ਖਿੱਚ ਕੇ ਪਹਿਲਾਂ ਸੈਂਟਰ 'ਚ ਇੱਕ ਰਫ ਸਿਲਾਈ ਲਾਵਾਂਗੇ। ਇਲਾਸਟਿਕ ਦੇ ਸੈਂਟਰ 'ਚ ਆਪਾਂ ਸਿਲਾਈ ਲਾ ਲਈ ਆ। ਹੁਣ ਜਿੰਨਾ ਆਪਾਂ ਸਿਲਾਈ 'ਚ ਕੱਪੜਾ ਦੇਣਾ ਵਾ, ਓਨਾ ਕੱਪੜਾ ਰੱਖ ਕੇ ਬਾਕੀ ਐਕਸਟਰਾ ਕੱਪੜੇ ਦੀ ਕਟਿੰਗ ਕਰ ਦਿਆਂਗੇ। ਹੁਣ ਜਿਹੜੀ ਬੈਲਟ ਆਪਾਂ ਤਿਆਰ ਕੀਤੀ ਆ, ਇਹਨੂੰ ਆਪਾਂ ਸਾੜੀ ਦੇ ਨਾਲ ਅਟੈਚ ਕਰਾਂਗੇ। ਜਿਹੜੇ ਆਪਾਂ ਸਾੜੀ ਦੇ ਉੱਤੇ ਪਲੇਟ ਪਾਏ ਆ, ਪਹਿਲਾਂ ਉਹਨਾਂ ਦੇ ਉੱਤੇ ਆਪਾਂ ਰਫ ਸਿਲਾਈ ਲਾਵਾਂਗੇ। ਉੱਪਰਲੇ ਪਾਸੇ ਸਿਲਾਈ ਲਾਉਣ ਤੋਂ ਬਾਅਦ ਜਿਹੜਾ ਨੀਚੇ ਆਪਣੇ ਜਿੱਥੇ ਆਪਾਂ ਪਲੇਟ ਪਾਏ ਆ, ਉੱਥੋਂ ਵੀ ਆਪਾਂ ਚਾਰ ਤੋਂ ਪੰਜ ਇੰਚ ਦੇ ਵਿੱਚ ਵਿੱਚ ਸਿਲਾਈ ਲਾਵਾਂਗੇ। ਜਿੱਧਰਲੇ ਪਾਸੇ ਆਪਾਂ ਦਸ ਇੰਚ ਦੀ ਛੋਟੀ ਟਿਕਣ ਲਗਾਈ ਹੋਈ ਆ, ਉਹਨੂੰ ਆਪਾਂ ਪਲੇਟਾਂ ਦੇ ਉੱਪਰ ਰੱਖ ਕੇ ਸਿਲਾਈ ਲਗਾਵਾਂਗੇ। ਜਿੱਥੇ ਆਪਾਂ ਇਲਾਸਟਿਕ ਲਗਾਈ ਹੋਈ ਆ, ਇਹਨੂੰ ਖਿੱਚ ਕੇ ਆਪਾਂ ਸੀਨ ਲਗਾਵਾਂਗੇ। ਬੈਲਟ ਤੇ ਆਪਾਂ ਸਿਲਾਈ ਲਾ ਲਈ ਆ। ਹੁਣ ਅੰਦਰਲੀ ਸਿਲਾਈ ਲਾਉਣ ਲੱਗਿਆ ਪਹਿਲਾਂ ਆਪਾਂ ਬੈਲਟ ਉੱਤੇ ਹੁੱਕ ਨੂੰ ਲਗਾਵਾਂਗੇ। ਇੱਕ ਹੁੱਕ ਲਗਾ ਲਈ ਆ, ਦੂਸਰੀ ਹੁੱਕ ਆਪਾਂ ਜਿੱਥੇ ਆਪਣੇ ਪਲੇਟ ਖਤਮ ਹੁੰਦੇ ਆ ਉੱਥੇ ਲਗਾਵਾਂਗੇ। ਹੁੱਕਾਂ ਲਗਾਉਣ ਤੋਂ ਬਾਅਦ ਹੁਣ ਆਪਾਂ ਬੈਲਟ ਨੂੰ ਅੰਦਰ ਨੂੰ ਫੋਲਡ ਕਰਕੇ ਸਾਰੀ ਬੈਲਟ ਉੱਤੇ ਸਿਲਾਈ ਲਾਵਾਂਗੇ। ਜਿੱਥੇ ਆਪਾਂ ਇਲਾਸਟਿਕ ਆ ਜਾਂਦਾ, ਉੱਥੋਂ ਫੇਰ ਕੱਪੜੇ ਨੂੰ ਖਿੱਚ ਕੇ ਸੀਨ ਲਾਵਾਂਗੇ।
ਅੱਧਾ ਇੰਚ ਆਪਾਂ ਐਕਸਟਰਾ ਪੱਟੀ ਰੱਖ ਕੇ ਇਸ ਨੂੰ ਆਪਾਂ ਅੰਦਰ ਨੂੰ ਫੋਲਡ ਕਰਕੇ ਪੱਲੇ ਦੇ ਬਰਾਬਰ ਕਰਕੇ ਇੱਥੇ ਆਪਾਂ ਸਿਲਾਈ ਲਾਵਾਂਗੇ। ਇਸ ਤਰ੍ਹਾਂ ਦੀ ਆਪਾਂ ਅੱਧੇ ਇੰਚ ਦੀ ਡੋਰੀਆਂ ਤਿਆਰ ਕੀਤੀਆਂ ਵਾ। ਇੱਕ ਡੋਰੀ ਆਪਾਂ ਬੈਲਟ ਦੇ ਸਿਖਰ ਤੇ ਲਗਾਵਾਂਗੇ। ਇਸ ਤਰ੍ਹਾਂ ਆਪਾਂ ਇੱਕ ਸਾਈਡ ਤੇ ਡੋਰੀ ਨੂੰ ਲਗਾ ਲਿਆ ਵਾ। ਜਿੱਥੇ ਆਪਾਂ ਇਲਾਸਟਿਕ ਲਗਾਈ ਆ, ਉਹਦੇ ਸੈਂਟਰ 'ਚ ਵੀ ਇੱਕ ਆਪਾਂ ਸਿਲਾਈ ਲਗਾ ਦਿਆਂਗੇ। ਜਿਹੜੀ ਦੂਸਰੀ ਡੋਰੀ ਹੈ, ਜਿੱਥੇ ਆਪਣੀ ਇਲਾਸਟਿਕ ਸਟਾਰਟ ਹੁੰਦੀ ਆ, ਉੱਥੇ ਲਗਾਵਾਂਗੇ। ਇਸ ਤਰ੍ਹਾਂ ਆਪਾਂ ਬੈਲਟ ਦੇ ਉੱਪਰ ਨਾਲ ਡੋਰੀਆਂ ਵੀ ਲਗਾ ਦਿੱਤੀਆਂ। ਇਹ ਡੋਰੀ ਲਾਉਣ ਨਾਲ ਸਾੜੀ ਨੂੰ ਆਪਾਂ ਟਾਈਟ ਕਰਕੇ ਬੰਨ੍ਹ ਸਕਦੇ ਹਾਂ। ਇੱਕ ਪਾਸੇ ਬੈਲਟ ਤੇ ਆਪਾਂ ਹੁੱਕਾਂ ਲਗਾਈਆਂ ਵਾ, ਦੂਸਰੇ ਪਾਸੇ ਆਪਾਂ ਬੈਲਟ ਦੇ ਹਾਈਆਂ ਲਗਾਵਾਂਗੇ। ਜਿੰਨੀ ਆਪਾਂ ਇਹ ਕਮਰ ਤਿਆਰ ਕਰਨੀ ਆ, ਜਿਸ ਤਰ੍ਹਾਂ ਕਿ ਆਪਾਂ ਤੀਹ ਇੰਚ ਕਮਰ ਦੀ ਆਪਾਂ ਇਹ ਸਾੜੀ ਤਿਆਰ ਕੀਤੀ ਆ, ਜਦੋਂ ਆਪਾਂ ਹਾਈ ਲਗਾਣੀ ਹੈ, ਇਹ ਆਪਾਂ ਦੋ ਇੰਚ ਘਟਾ ਕੇ ਲਗਾਵਾਂਗੇ। ਜੇ ਆਪਾਂ ਤੀਹ ਕਮਰ ਤਿਆਰ ਕਰਨੀ ਹੈ ਤੇ ਜਿਹਦੀ ਹੁੱਕ ਆ, ਉਹ ਆਪਾਂ ਅਠਾਈ ਇੰਚ ਤੇ ਲਗਾਵਾਂਗੇ। ਇਹ ਜਿਹੜੀਆਂ ਆਪਾਂ ਹਾਈਆਂ ਦੇ ਨਿਸ਼ਾਨ ਲਾਣੇ ਆ, ਇਹ ਹੁੱਕਾਂ ਦੇ ਬਰਾਬਰ ਕਰਕੇ ਹੀ ਲਾਵਾਂਗੇ। ਇਸ ਤਰ੍ਹਾਂ ਆਪਾਂ ਸਾਰੀਆਂ ਹਾਈਆਂ ਲਾ ਕੇ ਸਾੜੀ ਨੂੰ ਤਿਆਰ ਕਰ ਲਿਆ ਵਾ। ਹੁਣ ਜਿਹੜੇ ਸਾੜੀ ਦੇ ਆਪਾਂ ਅਗਲੇ ਪਾਸੇ ਦੇ ਪਲੇਟ ਪਾਏ ਹੋਏ ਆ, ਇਹਨੂੰ ਪ੍ਰੈਸ ਨਾਲ ਸੈੱਟ ਕਰਾਂਗੇ। ਜੇਕਰ ਵੀਡੀਓ ਵਧੀਆ ਲੱਗੀ, ਇਸ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਸਤਿ ਸ਼੍ਰੀ ਅਕਾਲ ਜੀ।